ਸੀਪੀਆਈ ਵੱਲੋਂ ਪੁਲਿਸ ਦੀਆਂ ਵਧੀਆ ਨੂੰ ਲੈ ਕੇ ਸਥਾਨਕ ਸ਼ਹੀਦ ਊਧਮ ਸਿੰਘ ਪਾਰਕ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਬੋਲਦਿਆਂ ਸੀਪੀਆਈ ਜ਼ਿਲ੍ਹਾ ਸਕੱਤਰ ਕਾਮਰੇਡ ਹੰਸਰਾਜ ਗੋਲਡਨ ਨੇ ਕਿਹਾ ਹੈ ਕਿ ਫਾਜ਼ਿਲਕਾ ਵਿੱਚ ਕੁਝ ਪਿੰਡਾਂ ਵਿੱਚ ਪੁਲਿਸ ਵੱਲੋਂ ਸਿਆਸੀ ਦਬਾਅ ਹੇਠ ਕਥਿਤ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹਨ। ਇਹਨਾਂ ਮਾਮਲਿਆਂ ਵਿੱਚੋਂ ਇੱਕ ਮਾਮਲਾ ਪਿੰਡ ਸੁਰੇਸ਼ ਵਾਲਾ ਸੈਣੀਆਂ ਦਾ ਹੈ, ਜਿੱਥੇ ਇੱਕ ਪਰਿਵਾਰ ਨਾਲ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਮੁਫਤ ਕਣਕ ਦੀ ਪਰਚੀ ਨੂੰ ਲੈ ਕੇ ਮਾਮੂਲੀ ਵਿਵਾਦ ਤੋਂ ਬਾਅਦ ਉਹਨਾਂ ਦੇ ਘਰ ਅੰਦਰ ਘੁਸ ਕੇ ਹਮਲਾ ਕਰ ਦਿੱਤਾ ਗਿਆ ਸੀ।
ਅੱਜ ਅਸੀਂ ਥਾਣਾ ਸਦਰ ਦੇ ਵਿੱਚ FIR number 203, 14/11 ਤੇ 15/11, ਦੋ ਤਰੀਕਾਂ ਉਹਦੇ ਤੇ ਮੇਰੇ ਤੇ 15 ਤਰੀਕ ਨੂੰ ਪਰਚਾ ਦਰਜ ਕੀਤਾ ਗਿਆ ਹੈ ਤੇ 14/11 ਨੂੰ 10 ਬੰਦਿਆਂ ਦੇ ਖਿਲਾਫ ਪਿੰਡ ਜੱਟ ਵਾਲੀ ਵਿਖੇ ਪਰਚਾ ਦਰਜ ਕੀਤਾ ਗਿਆ ਹੈ। ਔਰ ਉਹ ਪਰਚਾ ਸਰਾਸਰ ਝੂਠਾ, ਬੇਬੁਨਿਆਦ ਤੇ ਨਾ ਹੀ ਉਹਦੇ ਵਿੱਚ ਕੋਈ ਸੱਚਾਈ ਹੈ। ਉਸ ਪਰਚੇ ਦੇ ਸਬੰਧ ਵਿੱਚ ਲਗਾਤਾਰ ਅਸੀਂ ਮੇਰੀ ਮਿਸਿਜ ਵੱਲੋਂ 27/11 ਨੂੰ ਉਹਦੇ ਵਾਸਤੇ ਮੁਕੱਦਮੇ ਦੀ ਇਨਕੁਆਇਰੀ ਵਾਸਤੇ ਬੇਨਤੀ ਕੀਤੀ ਸੀ ਐਸਐਸਪੀ ਸਾਹਿਬ ਨੂੰ ਮਿਲ ਕੇ। ਉਸ ਤੋਂ ਬਾਅਦ ਜਿਹੜੀ ਐਸਐਚਓ ਸ਼ਿਮਲਾ ਬਾਈ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ 4/12 ਨੂੰ 2024 ਨੂੰ ਫਿਰ ਦੁਬਾਰਾ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ। ਪਰ ਇੰਨਾ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਅਸੀਂ ਵੀ ਕਾਮਰੇਡ ਗੋਲਡਨ ਜੀ ਹੋਰਾਂ ਨਾਲ, ਸੁਰਿੰਦਰ ਟੰਡਿਆ ਜੀ ਹੋਰਾਂ ਨਾਲ, ਐਸਐਸਪੀ ਸਾਹਿਬ ਨੂੰ ਅਸੀਂ ਕਈ ਵਾਰੀ ਮਿਲੇ ਹਾਂ। ਅਸੀਂ ਅੱਜ ਕਰ ਦਿੰਦੇ ਹਾਂ, ਕੱਲ੍ਹ ਕਰ ਦਿੰਦੇ ਹਾਂ, ਔਰ ਉਹਨਾਂ ਨੇ ਹਮੇਸ਼ਾ ਹੀ ਇਹ ਕਿਹਾ ਵੀ ਤੁਹਾਡਾ ਤਾਂ ਪਰਚਾ ਜਿਹੜਾ ਹੈ ਉਹ ਬਿਲਕੁਲ ਝੂਠਾ ਹੈ ਔਰ ਤੁਹਾਡਾ ਤਾਂ ਵਿੱਚ ਕਿਤੇ ਨਾਂ ਹੀ ਨਹੀਂ। ਔਰ ਮੈਂ ਉਸ ਦਿਨ ਮੌਕੇ ਤੇ ਕੋਲ ਸੀ। ਉਹ ਸਿਰਫ ਪਿੰਡ ਦੀ ਇੱਕ ਜਿਹੜਾ ਇੱਕ ਸਾਡਾ ਉੱਥੇ ਸਾਡੀ ਪਾਰਟੀ ਦਾ ਹੀ ਬੰਦਾ ਇਲੈਕਸ਼ਨ ਲੜਿਆ ਸੀ, ਜਿਹੜਾ ਐਮਐਲਏ ਸਾਹਿਬ ਦੇ ਬੜਾ ਨਜ਼ਦੀਕੀ ਸੀ। ਉਹ ਇਲੈਕਸ਼ਨ ਹਾਰਨ ਕਰਕੇ ਉਹਨੇ ਪਿੰਡ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਕਿਸੇ ਦੀ ਬਦਲੀ ਕਰਾਤੀ, ਕਿਸੇ ਦੀ ਇਨਕੁਆਇਰੀ ਸੀ ਤੇ ਮੈਨੂੰ ਮਾਨਯੋਗ ਸਰਪੰਚ ਸਾਹਿਬ ਪਿੰਡ ਜੱਟ ਵਾਲੀ ਨੇ ਫੋਨ ਤੇ, ਕਿਉਂਕਿ ਇਹਨਾਂ ਲੋਕਾਂ ਕੋਲ ਹੀ ਅਸੀਂ ਵੋਟਾਂ ਮੰਗਣ ਜਾਂਦੇ ਰਹੇ ਹਾਂ ਜਦੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਮੈਂ 2016 ਤੋਂ ਲਗਾਤਾਰ ਪਾਰਟੀ ਦੇ ਵਿੱਚ ਕੰਮ ਕਰ ਰਿਹਾ ਔਰ ਅਹੁਦਿਆਂ ਦੇ ਉੱਤੇ ਕੰਮ ਕਰ ਰਿਹਾ। ਐਸਪੀ ਸਾਹਿਬਾਨ ਨੂੰ ਸਾਰਿਆਂ ਨੂੰ ਦਿਖਾ ਚੁੱਕੇ ਹਾਂ। ਐਸਐਚਓ ਮੈਡਮ ਜੀ ਨੂੰ ਵੀ ਅਸੀਂ ਉਹ ਫੁਟੇਜ ਸਾਰੀ ਦਿਖਾਈਆਂ, ਪਰ ਅਸੀਂ ਹੈਰਾਨ ਆ ਕਿ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ। ਤੇ ਸਾਡੇ ਨਾਲ 25 ਤਰੀਕ ਨੂੰ, 25/11 ਨੂੰ ਸਾਡੇ ਨਾਲ ਗੱਲ ਹੋਈ ਹੈ ਤੇ ਵੀ ਤੁਸੀਂ ਆਪਦੀ ਕਾਰਵਾਈ ਆਪਦੇ ਘਰੇ ਰਹੋ, ਕੋਈ ਦਿੱਕਤ ਨਹੀਂ। ਔਰ 26 ਤਰੀਕ ਨੂੰ ਸਾਡੇ ਘਰ ਰੇਡ ਕਰਕੇ, ਕਰੀਬ 4 ਵਜੇ ਸ਼ਾਮ ਨੂੰ ਰੇਡ ਕਰਕੇ ਸਾਨੂੰ, ਮੈਨੂੰ ਤੇ ਮੇਰੀ ਘਰ ਵਾਲੀ ਨੂੰ ਤੇ ਜਿਹੜੀ ਐਮਸੀ ਮੌਜੂਦਾ ਮੌਕੇ ਤੇ ਵਾਰਡ ਨੰਬਰ 1 ਦੀ, ਸਾਨੂੰ ਉੱਥੇ ਅਰੈਸਟ ਕਰ ਲਿਆ। ਜਦੋਂ ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ, ਇਹਨਾਂ ਦੇ ਖਿਲਾਫ ਕੋਈ ਦਰਖਾਸਤ ਨਹੀਂ, ਤੇ ਇਹਨਾਂ ਨੂੰ ਉੱਥੇ ਚੁੱਕ ਕੇ ਔਰ ਇਸ ਤਰ੍ਹਾਂ ਸਾਨੂੰ ਇਸ ਤਰੀਕੇ ਨਾਲ ਚੈੱਕ ਕੀਤਾ ਗਿਆ ਜਿਵੇਂ ਅਸੀਂ ਵੱਡੇ ਕੋਈ ਬੜੇ ਗੈਂਗਸਟਰਾਂ ਤਿੰਨ ਗੱਡੀਆਂ ਲੈ ਕੇ ਸਾਡੇ ਘਰ ਲੈ ਕੇ ਗਏ ਔਰ ਉੱਥੋਂ ਸਾਨੂੰ ਚੁੱਕ ਕੇ ਲੈ ਕੇ ਆਏ। ਮੈਨੂੰ ਡੀਐਸਪੀ ਸਾਹਿਬ ਦੇ ਉੱਥੇ ਦਫ਼ਤਰ ਛੱਡ ਕੇ ਮੇਰੀ ਮਿਸਿਜ਼ ਤੇ ਮੇਰੇ ਬੇਟੇ ਨੂੰ ਇਹ ਥਾਣਾ ਸਦਰ ਲੈ ਕੇ ਗਏ। ਉੱਥੋਂ ਜਾ ਕੇ ਮੈਡਮ ਜੀ ਨੇ ਆਪਦੇ ਪਿੱਛੇ ਕੋਈ ਕੁਆਟਰ ਬਣਾਇਆ ਹੈ, ਉੱਥੇ ਲੈ ਕੇ ਗਏ ਔਰ ਉੱਥੇ ਉਹਨਾਂ ਨੇ ਫੋਟੋ ਕੀਤੀ ਇਹਨਾਂ ਦੋਨਾਂ ਦੀ।
ਕਪੂਰਥਲਾ ਦੇ ਸੁਲਤਾਨਪੁਰ ਲੋਧੀ ਰੋਡ ਤੇ ਸ਼ਾਮ 7:30 ਵਜੇ ਦੇ ਕਰੀਬ ਇੱਕ ਕਾਰ ਅਚਾਨਕ ਪਲਟ ਗਈ, ਜਿਸ ਵਿੱਚ ਕਾਰ ਵਿੱਚ ਸਵਾਰ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕਾਰ ਵਿੱਚ ਬੈਠੀ ਇੱਕ ਔਰਤ ਨੂੰ ਮਾਮੂਲੀ ਸੱਟਾਂ ਲੱਗੀਆਂ। ਦੱਸਿਆ ਜਾ ਰਿਹਾ ਹੈ ਕਿ ਪਰਾਲੀ ਨਾਲ ਭਰੀ ਟਰਾਲੀ ਦੀ ਹੁੱਕ ਸਾਹਮਣੇ ਤੋਂ ਖੁੱਲੀ ਹੋਈ ਸੀ, ਜਿਸ ਕਰਕੇ ਕਾਰ ਦੀ ਸਾਈਡ ਸ਼ੀਸ਼ੇ ਵਿੱਚ ਫਸ ਗਈ, ਜਿਸ ਕਾਰਨ ਕਾਰ ਪਲਟ ਗਈ। ਦੱਸਿਆ ਜਾ ਰਿਹਾ ਹੈ ਕਿ ਉਹ ਜਲੰਧਰ ਤੋਂ ਆਪਣੇ ਜਾਣ ਪਹਿਚਾਣ ਵਾਲੀ ਦੀ ਲੜਕੀ ਦੀ ਅੰਗੂਠੀ ਦੀ ਰਸਮ ਅਦਾ ਕਰਕੇ ਘਰ ਪਰਤ ਰਿਹਾ ਸੀ। ਮੋਗਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ 10.31 ਕਰੋੜ ਰੁਪਏ ਦੀ ਲਾਗਤ ਨਾਲ ਦੋ ਮੰਜ਼ਿਲਾ ਇਮਾਰਤ ਬਣਾਈਆਂ ਜਾ ਰਹੀਆਂ ਹਨ, ਜੋ 9 ਮਹੀਨਿਆਂ ਵਿੱਚ ਬਣ ਕੇ ਤਿਆਰ ਹੋ ਜਾਣਗੀਆਂ, ਜਿਸ ਦਾ ਨੀਂਹ ਪੱਥਰ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖਿਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਰੇ ਅਧੂਰੇ ਪਏ ਕੰਮ ਪੂਰੇ ਕਰ ਲਏ ਜਾਣਗੇ।
ਮੋਗਾ ਵਿਖੇ ਤੁਹਾਡੇ ਸਾਹਮਣੇ ਤਹਿਸੀਲ ਕੰਪਲੈਕਸ ਦਾ ਹੈ, ਉਹਦਾ ਥਰਡ ਤੇ ਫੋਰਥ ਫਲੋਰ ਬਣਾਇਆ।
ਹੱਥ ਕਰ ਲਓ ਮਾੜਾ ਜਿਹਾ। ਮੈਂ ਥੱਲੇ ਕਰੀ।
ਬੜੇ ਸ਼ਾਨਦਾਰ ਕਮਰੇ ਬਣਾਏ ਨੇ with ladies and gents toilet ਔਰ ਲਿਫਟਾਂ।
ਨੀਵਾਂ ਕਰ ਲੈ ਯਾਰ।
10 ਕਰੋੜ 31 ਲੱਖ ਦਾ ਪ੍ਰੋਜੈਕਟ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤਹਿਸੀਲ ਕੰਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ,
ਥੋੜਾ ਹੱਥ
ਉਹ ਵੀਰੇ ਮਾਈਕ ਉੱਪਰ ਕੀ ਮੈਂ ਕੀ ਕਰਾਂ?
ਯਾਨੀ ਕਿ 12.5% ਬਿਜਲੀ
ਥੱਲੇ ਕੀ।
ਕੋਈ ਜੀ।
ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ, 12.5%। ਸੋ ਇਹ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ। ਅਸਲ 'ਚ ਤਰੱਕੀ ਦੇ ਇਹੀ ਰਾਹ ਨੇ, ਵਿਕਾਸ ਦੇ ਇਹੀ ਰਾਹ ਨੇ। ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ 'ਚ ਪੈ ਜਾਂਦਾ, ਆਲੇ ਦੁਆਲੇ ਭਾਵੇਂ ਉਹ ਬਾਘਾ ਪੁਰਾਣਾ ਹੈ, ਭਾਵੇਂ ਕੋਟਕਪੂਰਾ, ਭਾਵੇਂ ਇੱਧਰੋਂ ਫਿਰੋਜ਼ਪੁਰ ਹੈ, ਇੱਧਰੋਂ ਤਲਵੰਡੀ ਭਾਈ ਹੈ, ਜੀਰਾ ਹੈ ਨਾ, ਇੱਧਰੋਂ ਬੁੱਗੀਪੁਰੇ ਤੋਂ ਲੈ ਕੇ ਬਿਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ, ਮੈਂ ਤਾਂ ਕੱਲ ਕੱਲ ਪਿੰਡ ਜਾਣਦੇ ਨੇ। ਸੋ ਐਮਐਲਏ ਸਾਹਿਬਾ, ਐਮਐਲਏ ਮੋਗੇ ਦੇ, ਧਰਮਕੋਟ ਦੇ ਐਮਐਲਏ ਸਾਡੇ ਨਾਲ ਖੜੇ ਨੇ ਔਰ ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਇੱਥੇ ਆ ਖੜੇ ਨੇ ਔਰ ਸਾਡੀ ਜਿਹੜੀ ਮੋਗੇ ਦੀ ਟੀਮ ਹੈ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਨੂੰ ਇੱਥੇ ਤੱਕ ਪਹੁੰਚਾਉਣ ਵਾਸਤੇ।
ਪੱਗ ਤੋਂ ਲਾ।
ਬਹੁਤ ਸਾਰੇ ਨੇ ਦਿੱਲੀ ਵੀ ਡਿਊਟੀ ਲੱਗੀਆਂ ਹੋਣਗੀਆਂ, ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ। ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਾ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ।
ਮਾਨ ਸਾਹਿਬ, ਦਿੱਲੀ
ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਹਸਪਤਾਲਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਨਹਿਰਾਂ ਦੀ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ, ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਔਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ, ਮੈਂ ਦਿੱਲੀ ਤੋਂ ਆਇਆ, 2 ਦਿਨ ਮੇਰੀ ਦਿੱਲੀ, ਤੁਸੀਂ ਵੀ ਦੇਖਿਆ ਹੋਣਾ ਸਾਰਾ ਕਵਰ ਕੀਤਾ। ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਯਾਨੀ ਕਿ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ, ਉਹ ਫੇਰ 60 ਤੋਂ ਉੱਪਰ। ਮਤਲਬ ਇਹ ਰਿਕਾਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ, ਬਾਕੀ ਪੰਜਾਬ ਦੇ ਨੇ ਕੀਤਾ। ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਜਿਹੜਾ ਉਹ ਅਗਲੀ, ਮੈਂ ਇੱਕ ਵਾਰੀ ਇਹ ਵੀ ਕਿਹਾ ਸੀ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ, ਜਦੋਂ ਮੈਂ ਪਹਿਲੀ ਵਾਰ ਲੜਿਆ 14 ਚ, ਤਾਂ ਮੈਂ ਏਦਾਂ ਹੱਥ ਬੰਨ੍ਹ ਕੇ ਫੋਟੋ ਖਿਚਾਈ ਸੀ। ਮੈਂ ਕਿਹਾ ਵੀ ਇੱਕ ਵਾਰ, ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪੈਣੇ ਕਿ ਮੈਨੂੰ ਪਰਖ ਕੇ ਦੇਖ ਲਓ, ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪੈ ਗਏ ਫਿਰ ਲੱਖ ਲਾਹਨਤ ਹੈ ਮੇਰੀ ਰਾਜਨੀਤੀ ਤੇ। ਅਗਲੀ ਵਾਰ ਜਿਹੜਾ ਪੋਸਟਰ ਸੀ ਉਹ 'ਚ ਮੈਂ ਏਦਾਂ ਲਿਖਿਆ ਕਿ ਮੇਰੇ ਕੰਮਾਂ ਤੇ ਵੋਟ ਪਾਇਓ। ਸੋ ਅਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ, ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ, ਨਹੀਂ ਨਾ ਪਾਇਓ।
ਮਾਨ ਸਾਹਿਬ, ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ।
ਪਿਛਲੇ ਦਿਨੀ ਉੱਤਰ ਪ੍ਰਦੇਸ਼ ਦੇ ਪੀਲੀਭੀਤ ਵਿੱਚ ਹੋਏ ਐਨਕਾਊਂਟਰ ਵਿੱਚ ਮਾਰੇ ਗਏ ਨੌਜਵਾਨਾਂ ਵਿੱਚ ਭਗਵਾਨ ਪਿੰਡ ਦਾ ਇੱਕ ਨੌਜਵਾਨ ਵੀ ਸ਼ਾਮਲ ਸੀ, ਜਿਨ੍ਹਾਂ ਤੇ ਥਾਣਿਆਂ ਵਿੱਚ ਗ੍ਰਨੇਡ ਹਮਲਿਆਂ ਦਾ ਦੋਸ਼ ਸੀ। ਉੱਥੇ ਪਿੰਡ ਦਾ ਰਹਿਣ ਵਾਲੇ ਇੱਕ ਹੋਰ ਨੌਜਵਾਨ, ਜਿਸ ਦਾ ਨਾਮ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ, ਅੱਜ ਇੱਥੇ ਇੱਕ ਨਿੱਜੀ ਹਸਪਤਾਲ ਵਿੱਚ ਮੌਤ ਹੋ ਗਈ। ਮ੍ਰਿਤਕ ਨੌਜਵਾਨ ਰਣਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਜਾ ਰਹੇ ਹਨ ਕਿ ਉਸ ਦੀ ਮੌਤ ਦੀ ਜ਼ਿੰਮੇਵਾਰੀ CIA staff Gurdaspur ਦੀ ਹੈ। ਨਾਭਾ ਲੋਹੜੀ ਵਾਲੀ ਰਾਤ ਇੱਕ ਨੌਜਵਾਨ ਨੂੰ ਪੰਜ ਨੌਜਵਾਨਾਂ ਵੱਲੋਂ ਜਾਨ ਤੋਂ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਸੀ। ਦੱਸ ਦਈਏ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਗੁੱਥੀ ਸੁਲਝਾ ਦਿੱਤੀ ਹੈ, ਜਿਸ ਵਿੱਚ ਨੌਜਵਾਨ ਗੁਰਪ੍ਰੀਤ ਸਿੰਘ ਦਾ ਉਸਦੇ ਦੋਸਤਾਂ ਵੱਲੋਂ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹ ਕਤਲ ਆਪਸੀ ਟਕਰਾਅ ਦੇ ਕਾਰਨ ਹੋਇਆ ਸੀ। ਹੁਣ ਪੁਲਿਸ ਨੇ ਇਸ ਕਤਲ ਕਾਂਡ ਵਿੱਚ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਿਗਰਟ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੁੰਡਾ ਵਗੈਰਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਤੇ ਉਹਨੇ ਇਹ ਗੁਰਪ੍ਰੀਤ ਦਾ ਮੁੰਡਾ ਤੇ ਉਹਦੇ ਕਿਰਚ ਮਾਰੀ ਸੀਗੀ ਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ ਡੈਥ ਹੋ ਗਈ ਸੀ।
ਮਾਮਲਾ
ਕਿੰਨਾ ਕੁ ਵਧੀਆ ਜਿਹੜੇ ਹੈਗੇ ਉੱਥੇ ਕਾਫੀ ਬੱਚੇ ਪਾਈ?
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ, ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ 'ਚ ਲਾਈ ਹੋਈ ਸੀਗੀ, ਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹੜੀ ਉਹ?
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ, ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ ਪਤਾ ਸੀ।
ਉਹਨਾਂ ਦਾ ਕਿੰਨਾ ਬਜ਼ੁਰਗ?
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਨੂੰ?
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ ਫੈਮਿਲੀ ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਤੇ ਇੱਕ ਮੁੰਡਾ ਨਾਲ ਉੱਥੇ ਕੀ ਹੈ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਤੇ
ਜਿਹੜੇ ਦੋਨੇ ਧਿਰਾਂ ਲੜੀਆਂ, ਇਹਨਾਂ ਦਾ ਆਪਸ ਵਿੱਚ ਕੋਈ ਪਹਿਲਾਂ ਕੋਈ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਵੱਜਿਆ ਸੀ ਇਹਨਾਂ ਦਾ, ਜਦੋਂ ਲੈ ਰਹੀ ਸਿੱਖ ਵਗੈਰਾ, ਉਹਨੂੰ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਉਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ?
ਉਹਦੀ ਇਹ ਬੱਖੀ 'ਚ ਲੱਗੀ ਸੀ, ਬੈਕ ਸਾਈਡ ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੜਕਸਾਰ ਅੱਜ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ। ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਨਜ਼ਦੀਕੀ ਪਿੰਡ ਸਹਿਜਾਨਪੁਰ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਨੌਜਵਾਨ ਦੀ ਲਾਸ਼ ਕਿਸਾਨ ਦੀ ਮੋਟਰ ਤੇ ਸ਼ੱਕੀ ਹਾਲਾਤਾਂ ਵਿੱਚ ਬਰਾਮਦ ਹੋਈ। ਮਾਛੀਵਾੜਾ ਨੇੜਲੇ ਪਿੰਡ ਗੌਸਗੜ੍ਹ ਦੇ ਨਿਵਾਸੀ ਨੌਜਵਾਨ ਸੁਰਿੰਦਰ ਸਿੰਘ ਛਿੰਦਾ ਨੇ ਅੱਜ ਆਪਣੀ ਫੋਰਚੂਨਰ ਗੱਡੀ ਵਿੱਚ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸੁਰਿੰਦਰ ਸਿੰਘ ਛਿੰਦਾ ਕਰੀਬ 1 ਸਾਲ ਪਹਿਲਾਂ ਵਿਦੇਸ਼ ਅਮਰੀਕਾ ਤੋਂ ਪਰਤਿਆ ਸੀ ਅਤੇ ਹੁਣ ਪਿੰਡ ਵਿੱਚ ਹੀ ਆਪਣੇ ਪਰਿਵਾਰ ਨਾਲ ਖੇਤੀਬਾੜੀ ਤੇ ਡੇਅਰੀ ਦਾ ਕਿੱਤਾ ਕਰਦਾ ਸੀ।
ਮੇਰਾ ਨਾਮ ਜਗਰੂਪ ਸਿੰਘ ਜੀ, ਪਿੰਡ ਹਯਾਤਪੁਰ ਬੇਟ। ਇਹ ਗੱਡੀ ਆ ਕੇ ਖੰਭੇ 'ਚ ਲੱਗੀ ਜੀ ਬਹੁਤ ਜ਼ੋਰ ਨਾਲ। ਅਸੀਂ ਇੱਥੇ ਨੇੜੇ ਖੇਤ 'ਚ ਸੀਗੇ ਤੇ ਜਦੋਂ ਅਸੀਂ ਆਏ ਤਾਂ ਆ ਕੇ ਦੇਖਿਆ ਕਿ ਗੱਡੀ ਦੇ ਧੂੰਆਂ ਬਹੁਤ ਹੋ ਰਿਹਾ ਸੀ ਕਿ ਅੱਗ ਲੱਗ ਗਈ ਸ਼ਾਇਦ। ਜਦੋਂ ਸ਼ੀਸ਼ਾ ਤੋੜ ਕੇ ਦੇਖਿਆ ਤਾਂ ਵਿੱਚ ਬੰਦੇ ਦੇ ਗੋਲੀ ਲੱਗੀ ਹੋਈ ਸੀ ਮੁੰਡੇ ਦੇ।
ਕੀ ਮੁੰਡੇ ਦਾ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਨਾਂ ਸ਼ਿੰਦਾ ਕਹਿੰਦੇ ਆ, ਸੁਰਿੰਦਰ ਸਿੰਘ ਜੀ।
ਅੱਛਾ ਅੱਛਾ, ਕਿਹੜੇ ਪਿੰਡ ਦਾ ਜੀ ਇਹ?
ਹਾਂਜੀ, ਗੌਂਸਗੜ੍ਹ ਦਾ ਜੀ।
ਤੁਸੀਂ ਜਾਣਦੇ ਸੀ ਇਹਨੂੰ ਜੀ?
ਹਾਂਜੀ, ਸਾਬਕਾ ਸਰਪੰਚ ਸਾਹਿਬ ਦਾ ਬੇਟਾ ਜੀ।
ਅੱਛਾ ਜੀ।
ਸਾਹਿਬ ਸਿੰਘ ਦਾ।
ਕਿੰਨੀਆਂ ਗੋਲੀਆਂ ਲੱਗੀਆਂ ਨੇ, ਕਿੱਥੇ ਕਿੱਥੇ ਗੋਲੀ ਲੱਗੀ ਸੀ?
ਇੱਕ ਪੱਟ ਪਿੰਨੀ ਤੇ, ਪੱਟ ਤੇ, ਲੱਤ ਤੇ, ਇੱਕ ਛਾਤੀ 'ਚ, ਦਿਲ ਤੇ ਜੀ।
ਅੱਛਾ, ਮੌਕੇ ਤੇ ਡੈਥ ਹੋਈ ਸੀ?
ਮੌਕੇ ਤੇ ਡੈਥ ਹੋਈ ਸੀ।
ਕੋਈ ਤੁਸੀਂ ਇਹਨਾਂ ਦੇ ਪਰਿਵਾਰ ਮੈਂਬਰ?
ਪਰਿਵਾਰਕ ਮੈਂਬਰਾਂ ਨੂੰ ਸੱਦਿਆ, ਉਹ ਨਾਲ ਲੈ ਕੇ ਗਏ ਹਸਪਤਾਲ।
ਹਾਂਜੀ।
ਤੇ ਇਹਦੇ ਵਿੱਚ ਕੋਈ ਹੋਰ ਅਸਲ ਵਿੱਚ ਹੀ ਪਿਆ ਸਰ?
ਵੈਪਨ ਵਿੱਚ ਹੀ ਪਿਆ ਜੀ।
ਸੁਸਾਈਡ ਮਾਮਲਾ ਵਾ ਸਾਰਾ?
ਸੁਸਾਈਡ ਹੋਊਗਾ ਜੀ, ਬਾਕੀ ਹੁਣ ਇਹ ਤਾਂ ਪਤਾ ਜਾਂਚ ਤੋਂ ਬਾਅਦ ਲੱਗੂਗਾ ਕੀ ਹੈ ਜੀ।
ਜੇ ਇੱਕ ਇਤਲਾਹ ਮਿਲੀ ਸੀਗੀ ਵੀ ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਸ ਵਿੱਚ ਇੱਕ ਬਾਡੀ ਮਿਲੀ ਹੈਗੀ। ਜਦੋਂ ਮੌਕੇ ਤੇ ਪੁਲਿਸ ਪਹੁੰਚੀ ਹੈਗੀ ਹੈ ਤੇ ਇਹ ਆਇਡੈਂਟੀਫਾਈ ਹੋਇਆ ਸੁਰਿੰਦਰ ਸਿੰਘ ਨਾਮ ਦਾ ਬੰਦਾ, ਗੌਂਸਗੜ੍ਹ ਪਿੰਡ ਦਾ, ਤੇ ਹਾਲੇ ਤੱਕ ਪ੍ਰੀਲਿਮਿਨਰੀ ਲੱਗਦਾ ਵੀ ਜਿਹਨੇ ਸੁਸਾਈਡ ਕੀਤਾ ਹੈਗਾ। ਬਾਕੀ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ ਫਿਰ।
ਸੁਸਾਈਡ ਦੇ ਕਾਰਨ ਦਾ ਪਤਾ ਲੱਗਿਆ ਕੁਛ ਸਰ?
ਨਹੀਂ, ਉਹ ਸਾਰਾ ਹੁਣ ਹਾਲੇ ਕਲੀਅਰ ਕਰਾਂਗੇ।
ਤੇ ਕਿੱਥੇ ਕਿੱਥੇ ਲੱਗੀ ਗੋਲੀ ਸਰ ਇਹਦੇ?
ਇਹਦੇ ਇੱਕ ਗੋਲੀ ਲੱਤ ਵਿੱਚ ਲੱਗੀ ਹੈ, ਇੱਕ ਇਹਦੀ ਚੈਸਟ ਵਿੱਚ ਲੱਗੀ ਹੈ।
ਬੋਡੀ ਪੋਸਟਮਾਰਟਮ ਨਹੀਂ ਕਰਵਾ?
ਹਾਂਜੀ, ਇਹਨੂੰ ਅੱਗੇ ਪੋਸਟਮਾਰਟਮ ਲਈ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜੋ ਵੀ ਹੋਊਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਰੋਡੇ ਵਿੱਚ ਮੋਟਰਸਾਈਕਲ ਅਤੇ ਟਰੈਕਟਰ ਵਿੱਚ ਹੋਈ ਟੱਕਰ। ਲਾਪਰਵਾਹੀ ਨਾਲ ਤੇਜ਼ ਰਫ਼ਤਾਰ ਟਰੈਕਟਰ ਨੇ ਮਾਰੀ ਮੋਟਰਸਾਈਕਲ ਨੂੰ ਟੱਕਰ। ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ, ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। ਘਟਨਾ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਹੈ। ਬਹਰਹਾਲ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਮੱਘਰ ਸਿੰਘ।
ਮੱਘਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਵੱਲੀਆਂ।
ਤੇ ਕਿੱਥੋਂ ਆ ਰਹੇ ਸੀ ਕਿੱਥੇ?
ਪੀਰੋ ਜਾ ਰਿਹਾ ਸੀ।
ਹੈਂ?
ਪੀਰੋ ਜਾ ਰਿਹਾ ਸੀ ਮੈਂ ਪੱਠੇ ਲੈ ਕੇ।
ਪੀਰੂ ਵਾਲੇ ਕੋਲ ਪਹੁੰਚੇ?
ਹਾਂਜੀ, ਆ ਰਿਹਾ ਮੈਂ ਸਕੂਲ ਕੋ ਆ ਗਿਆ। ਮੈਂ ਮੋਟਰਸਾਈਕਲ ਮੱਠਾ ਕਰ ਲਿਆ ਉਹਦਾ, ਉਹਦੇ ਹੱਥ ਖਲੋਤਾ ਵਿੱਚ ਵਿੱਚ ਮਾਰ ਕੇ ਭੱਜ ਗਏ ਨੇ।
ਉਹ ਕਿੱਧਰੋਂ ਆ ਰਹੇ ਸੀਗੇ?
ਉਹ ਆ ਰਹੇ ਰੋਡਿਆਂ ਨੂੰ ਆ ਰਹੇ ਸੀ, ਰੋਡੇ ਨੂੰ।
ਉਹ ਵੀ ਰੋਡੇ ਵਾਲੇ ਨੂੰ ਆ ਰਹੇ ਸੀ?
ਹਾਂਜੀ, ਵਾਕਿਆ ਰਹਿੰਦੇ ਨੇ, ਰੋਡਿਆਂ ਬਣਾ ਰਹੇ ਸੀ।
ਟਰੈਕਟਰ ਸੀਗਾ?
ਟਰੈਕਟਰ ਹੀ ਗੱਲ। ਹਾਂ, ਹਾਂਜੀ, ਬਾਹਰ ਰਹੇ ਸੀ।
ਤੇ ਉਹਨਾਂ ਨੇ ਤੇਜ਼ ਰਫ਼ਤਾਰ ਨਾਲ ਮਾਰਿਆ?
ਤੇ ਉਹ ਤੇਜ਼ ਲਈ ਮੱਠਾ ਲੱਗੀ।
ਭਜਾਈ ਨੇ ਉਹਦੇ।
ਕਾਫੀ ਲਈ ਜਾਂਦੇ ਭਜਾਈ ਇਹਨਾਂ ਦੇ।
ਦੋਸਤੋ, ਇਸ ਸੁਣਾਈ ਦੇ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।